ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਦੋਂ ਤੋਂ ਕੋਟ ਈਸੇ ਖਾਂ ਦੇ ਡਾਕਟਰ ਅਨਿਲਜੀਤ ਕੰਬੋਜ ਨੂੰ ਉਹਨਾਂ ਦੇ ਕਲੀਨਿਕ ਦੇ ਵਿੱਚ ਹੀ ਗੋਲੀ ਮਾਰੀ ਗਈ ਹੈ, ਮੀਡੀਆ ਦੇ ਵਿੱਚ ਇਸ ਖਬਰ ਨੂੰ ਫਿਲਮ ਅਭਿਨੇਤਰੀ ਤਾਨੀਆ ਦੇ ਪਿਤਾ ਉੱਪਰ ਜਾਨਲੇਵਾ ਹਮਲਾ ਕਹਿ ਕੇ ਹੀ ਪ੍ਰਚਾਰਿਆ ਜਾ ਰਿਹਾ ਹੈ। ਤਾਨੀਆ ਤਾਂ ਸਭ ਦੇ ਸਾਹਮਣੇ ਨਹੀਂ ਆਈ, ਪਰ ਕੱਲ੍ਹ ਡਾਕਟਰ ਅਨਿਲਜੀਤ ਕੰਬੋਜ ਉਰਫ ਨੰਨੀ ਦੇ ਕਲੀਨਿਕ ਵਿੱਚ ਲਖਬੀਰ ਸਿੰਘ ਉਰਫ ਲੰਡਾ ਹਰੀਕੇ ਦੇ ਗੁਰਗਿਆਂ ਵੱਲੋਂ ਗੋਲੀ ਮਾਰਨ ਤੋਂ ਚਾਰ ਦਿਨ ਬਾਅਦ ਉਹਨਾਂ ਦੇ ਪੁੱਤਰ ਡਾਕਟਰ ਚਾਹਤ ਕੰਬੋਜ ਜ਼ਰੂਰ ਸਾਹਮਣੇ ਆਉਂਦੇ ਹਨ ਤੇ ਮੋਗਾ ਪੁਲਿਸ ਤੇ ਦੋਸ਼ ਲਾਉਂਦੇ ਹਨ ਕਿ ਲਗਾਤਾਰ ਫਿਰੌਤੀ ਲਈ ਧਮਕੀਆਂ ਮਿਲਣ ਦੇ ਬਾਵਜੂਦ ਉਹਨਾਂ ਦੇ ਪਿਤਾ ਦੀ ਸੁਰੱਖਿਆ ਵਾਪਸ ਲੈ ਲਈ ਗਈ ਸੀ। ਮੋਗਾ ਪੁਲਿਸ ਵੱਲੋਂ ਫੌਰਨ ਹੀ ਇਸ ਦਾਅਵੇ ਨੂੰ ਖਾਰਜ ਕਰ ਦਿੱਤਾ ਗਿਆ। ਡਾਕਟਰ ਅਨਿਲਜੀਤ ਕੰਬੋਜ ਸ਼ੁੱਕਰਵਾਰ ਦੁਪਹਿਰ ਉਹਨਾਂ ਦੇ ਕਲੀਨਿਕ ਦੇ ਵਿੱਚ ਦੋ ਹਮਲਾਵਰਾਂ ਵੱਲੋਂ ਮਰੀਜ਼ ਬਣ ਕੇ ਉਹਨਾਂ ਨੂੰ ਗੋਲੀਆਂ ਮਾਰਨ ਤੋਂ ਬਾਅਦ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਜ਼ਿੰਦਗੀ ਦੀ ਲੜਾਈ ਲੜ ਰਹੇ ਹਨ। ਡਾਕਟਰ ਚਾਹਤ ਕੰਬੋਜ, ਜੋ ਕਿ ਇਸ ਘਟਨਾ ਦੇ ਚਸ਼ਮਦੀਦ ਗਵਾਹ ਵੀ ਹਨ, ਉਹ ਇੱਕ ਅੰਗਰੇਜ਼ੀ ਅਖਬਾਰ ਇੰਡੀਅਨ ਐਕਸਪ੍ਰੈਸ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਕਹਿੰਦੇ ਹਨ ਕਿ ਦੋ ਹਜ਼ਾਰ ਬਾਈ ਤੋਂ ਹੀ ਲੰਡਾ ਉਹਨਾਂ ਦੇ ਪਿਤਾ ਤੋਂ ਫੋਨ ਕਰਕੇ ਇੱਕ ਕਰੋੜ ਰੁਪਏ ਦੀ ਮੰਗ ਕਰ ਰਿਹਾ ਸੀ। ਇੱਕ ਪਾਸੇ ਉਹ ਮੇਰੇ ਪਿਤਾ ਨੂੰ ਵਾਰ-ਵਾਰ ਧਮਕੀਆਂ ਦੇ ਰਿਹਾ ਸੀ ਤੇ ਦੂਜੇ ਪਾਸੇ ਮੋਗਾ ਪੁਲਿਸ ਨੇ ਜੋ ਇੱਕੋ ਇੱਕ ਗਨਮੈਨ ਮੇਰੇ ਪਿਤਾ ਦੀ ਸੁਰੱਖਿਆ ਲਈ ਤੈਨਾਤ ਕੀਤਾ ਹੋਇਆ ਸੀ, ਉਹ ਵੀ ਹਟਾ ਲਿਆ ਗਿਆ। ਸਾਨੂੰ ਲੰਡਾ ਵੱਲੋਂ ਮਾਰਚ ਮਹੀਨੇ ਦੇ ਵਿੱਚ ਹੀ ਇੱਕ ਤਾਜ਼ਾ ਧਮਕੀ ਮਿਲੀ ਸੀ, ਪਰ ਅਪ੍ਰੈਲ ਅੱਧ ਤੋਂ ਹੀ ਸਾਡੇ ਕੋਲ ਕੋਈ ਵੀ ਸਿਕਿਉਰਿਟੀ ਨਹੀਂ ਹੈ। ਲੰਡਾ ਮੇਰੇ ਪਿਤਾ ਨੂੰ ਫੋਨ ਕਰਦਾ ਸੀ ਤੇ ਧਮਕੀ ਦਿੰਦਾ ਸੀ ਕਿ ਜੇ ਫਿਰੌਤੀ ਦੀ ਰਕਮ ਨਾ ਦਿੱਤੀ ਤਾਂ ਉਹ ਮੈਨੂੰ, ਯਾਨੀ ਕਿ ਉਹਨਾਂ ਦੇ ਬੇਟੇ ਡਾਕਟਰ ਚਾਹਤ ਨੂੰ ਮਾਰ ਦੇਵੇਗਾ। ਜਦੋਂ ਮੋਗਾ ਦੇ ਐਸਪੀਡੀ ਬਾਲ ਕ੍ਰਿਸ਼ਨ ਸਿੰਗਲਾ ਨੂੰ ਪੁੱਛਿਆ ਗਿਆ ਕਿ ਧਮਕੀਆਂ ਦੇ ਬਾਵਜੂਦ ਵੀ ਡਾਕਟਰ ਸਾਹਿਬ ਦੀ ਸੁਰੱਖਿਆ ਵਾਪਸ ਲਈ ਗਈ ਹੈ, ਤਾਂ ਉਹਨਾਂ ਦਾ ਜਵਾਬ ਸੀ ਕਿ ਮੇਰੀ ਜਾਣਕਾਰੀ ਵਿੱਚ ਨਹੀਂ ਹੈ, ਨਾਟ ਇਨ ਮਾਈ ਨੌਲੇਜ। ਕੋਟ ਈਸੇ ਖਾਂ ਦੇ ਪੁਲਿਸ ਸਟੇਸ਼ਨ ਦੇ ਐਸਐਚਓ ਗੁਰਵਿੰਦਰ ਸਿੰਘ ਭੁੱਲਰ ਕਹਿੰਦੇ ਹਨ ਕਿ ਜਦੋਂ ਮੈਂ ਇਸ ਥਾਣੇ ਨੂੰ ਜੁਆਇਨ ਕੀਤਾ ਹੈ, ਸਤਾਰਾਂ ਅਪ੍ਰੈਲ ਦੀ ਉਹ ਤਰੀਕ ਦੱਸਦੇ ਨੇ ਕਿ ਸਤਾਰਾਂ ਅਪ੍ਰੈਲ ਜਦੋਂ ਮੈਂ ਜੁਆਇਨ ਕੀਤਾ ਹੈ, ਉਦੋਂ ਤੋਂ ਇਸ ਪਰਿਵਾਰ ਨੂੰ ਨਾ ਤਾਂ ਸਿਕਿਉਰਿਟੀ ਦਿੱਤੀ ਗਈ ਹੈ ਤੇ ਨਾ ਹੀ ਵਾਪਸ ਲਈ ਗਈ। ਉਧਰ ਡਾਕਟਰ ਚਾਹਤ ਕਹਿੰਦੇ ਨੇ ਕਿ ਉਹਨਾਂ ਦੇ ਪਿਤਾ ਹਜੇ ਆਪਣੇ ਵੱਡੇ ਬੇਟੇ ਦੀ ਮੌਤ ਦੇ ਸਦਮੇ ਤੋਂ ਬਾਹਰ ਹੀ ਨਹੀਂ ਨਿਕਲੇ ਸਨ। ਡਾਕਟਰ ਰਾਘਵ ਕੰਬੋਜ, ਉਸਨਾਂ ਦੀ ਮੌਤ ਲੰਡਾ ਦੇ ਦੋ ਹਜ਼ਾਰ ਬਾਈ ਦੇ ਵਿੱਚ ਫੋਨ ਆਉਣ ਤੋਂ ਬਾਅਦ ਕਾਰਡੀਅਕ ਅਰੈਸਟ ਨਾਲ ਮੌਤ ਹੋ ਜਾਂਦੀ ਹੈ, ਹਾਰਟ ਅਟੈਕ ਇਹਨੂੰ ਕਹਿੰਦੇ ਨੇ, ਉਸ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਉਸ ਸਦਮੇ ਤੋਂ ਹੀ ਬਾਹਰ ਨਹੀਂ ਨਿਕਲੇ ਸੀ ਕਿ ਉਹਨਾਂ ਦੇ ਉੱਪਰ ਵੀ ਹਮਲਾ ਹੋ ਗਿਆ ਤੇ ਉਹ ਖੁਦ ਆਪਣੀ ਜ਼ਿੰਦਗੀ ਔਰ ਮੌਤ ਦੀ ਲੜਾਈ ਹਸਪਤਾਲ ਦੇ ਵਿੱਚ ਲੜ ਰਹੇ।
ਉਹ ਅੱਗੇ ਦੱਸਦੇ ਨੇ ਕਿ ਬਹੁਤ ਸਾਲ ਪਹਿਲਾਂ ਇੱਕ ਲੋਕਲ ਲੜਾਈ ਦੌਰਾਨ ਲੰਡਾ ਦੇ ਗੋਲੀ ਲੱਗੀ ਸੀ ਤੇ ਮੇਰੇ ਪਿਤਾ ਨੇ ਉਸ ਦੇ ਸਰੀਰ ਦੇ ਵਿੱਚੋਂ ਉਹ ਗੋਲੀ ਕੱਢੀ ਸੀ, ਯਾਨੀ ਕਿ ਲੰਡਾ ਦਾ ਇਲਾਜ ਉਹਨਾਂ ਦੇ ਪਿਤਾ ਨੇ ਕੀਤਾ ਸੀ ਤੇ ਗੋਲੀ ਕੱਢ ਕੇ ਉਹਨਾਂ ਦੀ ਜਾਨ ਵੀ ਬਚਾਈ ਗਈ ਸੀ। ਜਦੋਂ ਦੋ ਹਜ਼ਾਰ ਬਾਈ ਦੇ ਅੰਤ ਵੱਲ ਉਸਨੇ ਫਿਰੌਤੀ ਲਈ ਫੋਨ ਕੀਤਾ ਤਾਂ ਮੇਰੇ ਪਿਤਾ ਨੇ ਉਸ ਨੂੰ ਕਿਹਾ ਕਿ ਮੈਂ ਜੋ ਤੇਰੇ ਲਈ ਕੀਤਾ ਹੈ ਘੱਟੋ ਘੱਟ ਉਸ ਦੀ ਤਾਂ ਸ਼ਰਮ ਕਰ। ਪਰ ਲੰਡੇ ਨੇ ਅੱਗੋਂ ਇਹ ਕਿਹਾ ਕਿ ਉਸ ਨੂੰ ਪੈਸੇ ਚਾਹੀਦੇ ਨੇ ਕਿਉਂਕਿ ਉਸਨੇ ਆਪਣੇ ਕਈ ਸਾਥੀਆਂ ਨੂੰ ਜੇਲ੍ਹ ਤੋਂ ਛੁਡਾਉਣਾ ਹੈ। ਪਹਿਲਾਂ ਸਾਨੂੰ ਇੱਕ ਜਿਪਸੀ ਤੇ ਚਾਰ ਗਨਮੈਨ ਤੇ ਇੱਕ ਪਰਸਨਲ ਗਨਮੈਨ ਮਿਲੇ ਹੋਏ ਸਨ, ਪਰ ਤਕਰੀਬਨ ਡੇਢ ਸਾਲ ਬਾਅਦ ਯਾਨੀ ਕਿ ਦੋ ਹਜ਼ਾਰ ਚੌਵੀ ਦੇ ਸ਼ੁਰੂ ਵਿੱਚ ਹੀ ਉਹਨਾਂ ਨੂੰ ਹਟਾ ਲਿਆ ਗਿਆ। ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਸਾਨੂੰ N I A, National Investigating Agency ਦੇ ਸੂਤਰਾਂ ਨੇ ਦੱਸਿਆ ਕਿ ਮੇਰੇ ਪਿਤਾ ਦਾ ਨਾਮ ਲੰਡਾ ਦੀਆਂ ਜੋ ਫੋਨ ਕਾਲ ਇੰਟਰਸੈਪਟ ਹੋਈਆਂ ਨੇ ਉਸ ਦੇ ਵਿੱਚ ਆਇਆ ਹੈ, ਉਸ ਦੇ ਪਿਤਾ ਦਾ ਨਾਮ ਜ਼ਿਕਰ ਹੋਇਆ ਹੈ। ਤਾਂ ਅਸੀਂ ਮੋਗਾ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਕੋਲ ਗਏ। ਐਸ ਪੀ ਡੀ ਨੇ ਸਾਨੂੰ ਤਾਨਾ ਮਾਰਿਆ ਤੇ ਸਾਡਾ ਮਜ਼ਾਕ ਉਡਾਇਆ ਤੇ ਇਹ ਕਿਹਾ ਕਿ ਤੁਹਾਨੂੰ ਤਾਂ ਸਿਕਿਉਰਿਟੀ ਰੱਖਣ ਦਾ ਸ਼ੌਂਕ ਹੈ। ਡਾਕਟਰ ਚਾਹਤ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਕਿ ਬਿਨਾਂ ਕਿਸੇ ਸਬੂਤ ਦੇ ਉਹਨਾਂ ਦਾ ਉਹਨਾਂ ਦੇ ਪਿਤਾ ਦਾ ਨਾਮ ਲੰਡਾ ਦੇ ਨਾਲ ਜੋੜਨ ਦੀ ਕੋਸ਼ਿਸ਼ ਵੀ ਕੀਤੀ ਗਈ ਸੀ। ਜਦੋਂ ਮਾਰਚ ਦੇ ਵਿੱਚ ਸਾਨੂੰ ਧਮਕੀ ਮਿਲੀ ਤਾਂ ਅਸੀਂ ਐਸਐਸਪੀ ਤੇ ਐਸਪੀ ਨੂੰ ਸੂਚਿਤ ਕੀਤਾ ਸੀ ਤੇ ਉਦੋਂ ਸਾਨੂੰ ਇੱਕ ਗਨਮੈਨ ਦਿੱਤਾ ਗਿਆ ਸੀ, ਪਰ ਥੋੜ੍ਹੇ ਦਿਨਾਂ ਬਾਅਦ ਹੀ ਮੋਗਾ ਐਸਪੀ ਬਾਲਕ੍ਰਿਸ਼ਨ ਸਿੰਗਲਾ ਨੇ ਸਾਨੂੰ ਸੀਆਈਏ ਦੇ ਦਫ਼ਤਰ ਸੱਦਿਆ। ਐਸਪੀ ਨੂੰ ਮੇਰੇ ਪਿਤਾ ਦੇ ਨਾਲ ਕੋਈ ਮਸਲਾ ਸੀ, ਮਾਮਲਾ ਸੀ ਇੱਕ ਮੈਡੀਕੋ ਲੀਗਲ ਰਿਪੋਰਟ ਨੂੰ ਲੈ ਕੇ ਜੋ ਕਿ ਮੇਰੇ ਪਿਤਾ ਵੱਲੋਂ ਜਾਰੀ ਕੀਤੀ ਗਈ ਸੀ। ਅਸੀਂ ਸੀਆਈਏ ਦੇ ਦਫ਼ਤਰ ਗਏ ਤਾਂ ਸੀ ਇੱਕ ਗਨਮੈਨ ਦੇ ਨਾਲ, ਪਰ ਜਦੋਂ ਅਸੀਂ ਵਾਪਸ ਆਏ ਤਾਂ ਖਾਲੀ ਹੱਥ ਪਰਤੇ, ਉਹ ਗਨਮੈਨ ਵੀ ਉੱਥੇ ਹੀ ਰੱਖ ਲਿਆ ਗਿਆ। ਸਾਨੂੰ ਇਸ ਗੱਲ ਦਾ ਜਵਾਬ ਚਾਹੀਦਾ ਹੈ ਕਿ ਮੇਰੇ ਪਿਤਾ ਦੀ ਸੁਰੱਖਿਆ ਕਿਉਂ ਵਾਪਸ ਲਈ ਗਈ। ਹੁਣ ਐਤਵਾਰ ਨੂੰ ਮੋਗਾ ਪੁਲਿਸ ਨੇ ਇਸ ਗੋਲਾਬਾਰੀ ਕਾਂਡ ਦੇ ਵਿੱਚ ਸ਼ਾਮਲ ਲੰਡਾ ਗੈਂਗ ਦੇ ਤਿੰਨ ਮੈਂਬਰਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ ਸੀ। ਲੰਡਾ ਆਪ ਤਾਂ ਇਹ ਕਿਹਾ ਜਾਂਦਾ ਹੈ ਕਿ ਕੈਨੇਡਾ ਦੇ ਵਿੱਚ ਬੈਠਾ ਹੈ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਸਰਗਨਾ ਹੈ। ਭਾਰਤ ਦੇ ਗ੍ਰਹਿ ਮੰਤਰਾਲਿਆ ਵੱਲੋਂ ਵੀ ਉਸ ਨੂੰ ਇੱਕ ਅੱਤਵਾਦੀ ਐਲਾਨਿਆ ਗਿਆ ਹੈ। ਹਰੀਕੇ ਪੱਤਣ ਦਾ ਵਸਨੀਕ ਲੰਡਾ ਦੇ ਪੰਜਾਬ ਦੇ ਵਿੱਚ ਉਸ ਦੇ ਉੱਪਰ ਕਈ ਕੇਸ ਦਰਜ ਹਨ, ਜਿਨ੍ਹਾਂ ਵਿੱਚ ਹਿੰਸਾ ਭੜਕਾਉਣ ਤੋਂ ਲੈ ਕੇ ਵਪਾਰੀਆਂ ਕਾਰੋਬਾਰੀਆਂ ਨੂੰ ਡਰਾ ਕੇ ਫਿਰੌਤੀ ਵਸੂਲ ਕਰਨ ਦੇ ਵੀ ਮੁੱਖ ਤੌਰ ਤੇ ਦੋਸ਼ ਲੱਗੇ ਹੋਏ ਹਨ। ਮੰਗਲਵਾਰ ਨੂੰ ਹੀ ਮੋਗਾ ਪੁਲਿਸ ਵੱਲੋਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਇੱਕ ਪਿੰਡ ਸੋਧਾ ਦੀ ਇੱਕ ਨੌਜਵਾਨ ਲੜਕੀ ਪਵਨਦੀਪ ਕੌਰ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਇੱਕ ਸ਼ੂਟਰ ਨੂੰ ਪਨਾਹ ਦੇਣ ਦੇ ਜੁਰਮ ਦੇ ਵਿੱਚ।
ਉਧਰ ਮੋਗਾ ਪੁਲਿਸ ਦੇ ਸੂਤਰ ਦੱਸਦੇ ਹਨ ਕਿ ਦਿਨ ਦਿਹਾੜੇ ਵਾਪਰੇ ਇਸ ਗੋਲੀकांਡ ਤੋਂ ਬਾਅਦ ਵੀ ਕੋਟ ਈਸੇ ਖਾਂ ਦੇ ਵਿੱਚ ਵਪਾਰੀਆਂ ਨੂੰ ਧਮਕੀਆਂ ਭਰੇ ਫੋਨ ਆ ਰਹੇ ਨੇ। ਪਿਛਲੇ ਦੋ ਦਿਨਾਂ ਦੇ ਵਿੱਚ ਹੀ ਦੋ ਵਪਾਰੀਆਂ ਨੂੰ ਫਿਰੌਤੀ ਲਈ ਦੇ ਫੋਨ ਆਏ ਨੇ। ਦੋਵੇਂ ਹੀ ਲੰਡਾ ਗਰੁੱਪ ਵੱਲੋਂ ਕੀਤੇ ਗਏ ਨੇ ਤੇ ਉਹਨਾਂ ਵਿੱਚੋਂ ਇੱਕ ਤਾਂ ਪੁਲਿਸ ਨੂੰ ਆ ਕੇ ਉਸ ਵੱਲੋਂ ਸੰਪਰਕ ਵੀ ਕਰ ਲਿਆ ਗਿਆ ਹੈ, ਸ਼ਿਕਾਇਤ ਮਤਲਬ ਦਰਜ ਕਰਾ ਦਿੱਤੀ ਗਈ। ਸੋ ਇਹ ਤਾਂ ਉਹਨਾਂ ਦਾ ਗੈਂਗਸਟਰ ਜਿਹੜੇ ਹੁੰਦੇ ਨੇ ਉਹਨਾਂ ਦੀ ਮੋਡਸ ਆਪਰੈਂਡੀ ਹੁੰਦੀ ਹੈ ਕਿ ਜਦੋਂ ਵੀ ਕੋਈ ਵਾਰਦਾਤ ਕੀਤੀ ਜਾਂਦੀ ਹੈ ਉਸ ਦਾ ਮਕਸਦ ਹੀ ਇਹ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣਾ ਤੇ ਦਹਿਸ਼ਤ ਦੇ ਨਾਮ ਤੇ ਹੀ ਉਹਨਾਂ ਦਾ ਕਾਰੋਬਾਰ ਚੱਲਦਾ ਹੈ। ਜਦੋਂ ਦਹਿਸ਼ਤ ਫੈਲਦੀ ਹੈ, ਵਪਾਰੀ ਡਰਦੇ ਹਨ, ਤਾਂ ਫਿਰ ਉਹਨਾਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ ਤੇ ਉਹਨਾਂ ਤੋਂ ਮੋਟੀ ਰਕਮ ਵਸੂਲੀ ਜਾਂਦੀ। ਪੰਜਾਬ ਦੇ ਵਿੱਚ ਇਹ ਕੋਈ ਪਹਿਲੀ ਵਾਰਦਾਤ ਨਹੀਂ ਹੈ, ਵਾਰਦਾਤਾਂ ਲਗਾਤਾਰ ਜਾਰੀ ਨੇ ਤੇ ਪੁਲਿਸ ਆਪਣੇ ਵੱਲੋਂ ਕੋਸ਼ਿਸ਼ ਵੀ ਕਰ ਰਹੀ ਹੈ ਇਹਨਾਂ ਦੇ ਉੱਪਰ ਕਾਬੂ ਪਾਉਣ ਦੀ। ਐਨਕਾਊਂਟਰ ਤੇ ਐਨਕਾਊਂਟਰ ਹੋ ਰਹੇ ਨੇ। ਕੱਲ੍ਹ ਹੀ ਜਿਹੜੇ ਅਬੋਹਰ ਦੇ ਕਾਰੋਬਾਰੀ ਸੀ ਵਰਮਾ ਸਾਹਿਬ, ਉਹਨਾਂ ਦੇ ਕਾਤਲਾਂ ਦਾ ਵੀ ਐਨਕਾਊਂਟਰ ਕਰਨ ਦੀ ਗੱਲ ਕੀਤੀ ਗਈ। ਦੋ ਗੈਂਗਸਟਰ ਨੂੰ ਇਹ ਕਿਹਾ ਗਿਆ ਕਿ ਉਹਨਾਂ ਨੂੰ ਗੋਲੀ ਮਾਰ ਕੇ ਹਲਾਕ ਕਰ ਦਿੱਤਾ ਗਿਆ ਹੈ, ਪਰ ਜਿਹੜੀ ਪੁਲਿਸ ਦੀ ਸਟੇਟਮੈਂਟਸ ਨੇ ਉਹਨਾਂ ਤੋਂ ਹੀ ਇਹ ਸਾਫ਼ ਝਲਕਦਾ ਹੈ ਕਿ ਪੁਲਿਸ ਝੂਠ ਬੋਲ ਰਹੀ ਹੈ। ਉਹ ਐਨਕਾਊਂਟਰ ਹੋਇਆ ਨਹੀਂ ਹੈ, ਬਲਕਿ ਉਹ ਇੱਕ ਫਰਜ਼ੀ ਪੁਲਿਸ ਮੁਕਾਬਲਾ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਦੋਨਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ ਤਾਂ ਕਿ ਲੋਕਾਂ ਦਾ ਜਿਹੜਾ ਗੁੱਸਾ ਹੈ ਉਸ ਨੂੰ ਕਿਸੇ ਤਰੀਕੇ ਨਾਲ ਸ਼ਾਂਤ ਕੀਤਾ ਜਾ ਸਕੇ ਜਾਂ ਗੈਂਗਸਟਰਾਂ ਨੂੰ ਕੋਈ ਨਾ ਕੋਈ ਮੈਸੇਜ ਵੀ ਦੇਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਜੇ ਤੁਸੀਂ ਅਜਿਹੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਹੋਵੋਗੇ ਤਾਂ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ। ਇੱਕ ਪਾਸੇ ਤਾਂ ਪੁਲਿਸ ਨੇ ਇਹ ਅਨਾਉਂਸ ਕੀਤਾ ਪ੍ਰੈਸ ਕਾਨਫਰੰਸ ਕਰਕੇ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਘੰਟੇ ਬਾਅਦ ਹੀ ਇਹ ਕਿਹਾ ਗਿਆ, ਜੋ ਪੁਲਿਸ ਦੇ ਟੀਵੀ ਦੇ ਉੱਤੇ ਦਿਖਾਏ ਜਾ ਰਹੇ ਬਿਆਨ ਨੇ, ਕਿ ਅਸੀਂ ਫਾਟਕਾਂ ਦੇ ਕੋਲ ਜਾ ਰਹੇ ਸੀ ਤੇ ਸਾਹਮਣੇ ਤੋਂ ਉਹਨਾਂ ਨੇ ਗੋਲਾਬਾਰੀ ਕੀਤੀ। ਜੇ ਤੁਹਾਡੀ ਹਿਰਾਸਤ ਦੇ ਵਿੱਚ ਸੀ ਫਿਰ ਸਾਹਮਣੇ ਤੋਂ ਗੋਲਾਬਾਰੀ ਉਹ ਕਿਵੇਂ ਕਰ ਸਕਦੇ ਨੇ? ਇਹ ਸਾਰੇ ਸਵਾਲ ਬਹੁਤ ਜਗ੍ਹਾ ਤੇ ਸੋਸ਼ਲ ਮੀਡੀਆ ਦੇ ਵਿੱਚ ਉੱਠ ਰਹੇ ਨੇ। ਲੇਕਿਨ ਖੈਰ, ਮੈਸੇਜ ਜੋ ਵੀ ਦੇਣਾ ਹੋਵੇ, ਔਰ ਇਹ ਕੋਈ ਪਹਿਲਾ ਐਨਕਾਊਂਟਰ ਨਹੀਂ ਹੈ ਜੋ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ, ਫੇਰ ਵੀ ਇਹ ਮਸਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ। ਲਗਾਤਾਰ ਕਾਂਡ ਤੇ ਕਾਂਡ ਹੋ ਰਹੇ ਨੇ, ਗੋਲਾਬਾਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਫਿਰੌਤੀ ਦੇ ਕੇਸ ਰੁਕਣ ਦਾ ਨਾਮ ਨਹੀਂ ਲੈ ਰਹੇ। ਪੁਲਿਸ ਰਿਕਾਰਡ ਦਾ ਜੇ ਆਪਾਂ ਜ਼ਿਕਰ ਕਰੀਏ, ਪੁਲਿਸ ਰਿਕਾਰਡ ਦੇ ਮੁਤਾਬਕ ਹੀ ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਮਾਰਚ ਦੋ ਹਜ਼ਾਰ ਪੱਚੀ ਤੱਕ ਪੰਜ ਸੌ ਉਣਹੱਤਰ ਐਫ ਆਈ ਆਰਾਂ ਸਿਰਫ ਧਮਕੀ ਦੇ ਫਿਰੌਤੀ ਮੰਗਣ ਦੀਆਂ ਦਰਜ ਕੀਤੀਆਂ ਜਾ ਚੁੱਕੀਆਂ ਨੇ ਪੰਜਾਬ ਪੁਲਿਸ ਵੱਲੋਂ। ਇਹ ਉਹ ਲੋਕ ਨੇ ਜਿਹੜੇ ਪੁਲਿਸ ਨੂੰ ਅਪਰੋਚ ਕਰਦੇ ਨੇ, ਜਿਹੜੇ ਸੁਰੱਖਿਆ ਦੇ ਲਈ ਜਾਂ ਪੁਲਿਸ ਕੋਲੇ ਜਾਂਦੇ ਨੇ ਕਿ ਸਾਨੂੰ ਕਾਲ ਆਈ ਹੈ, ਸਾਤੋਂ ਧਮਕੀ ਦਿੱਤੀ ਗਈ ਹੈ ਤੇ ਸਾਤੋਂ ਪੈਸੇ ਮੰਗੇ ਗਏ ਨੇ।
ਇਸ ਤੋਂ ਕਈ ਗੁਣਾ ਗਿਣਤੀ ਦੇ ਵਿੱਚ ਉਹ ਲੋਕ ਹੋਣਗੇ ਜਿਹੜੇ ਡਰਦੇ ਪੁਲਿਸ ਕੋਲ ਜਾਂਦੇ ਨਹੀਂ, ਚੁੱਪਚਾਪ ਪੈਸੇ ਦੇ ਦਿੰਦੇ ਨੇ ਤੇ ਆਪਣਾ ਪੱਲਾ ਛੁਡਾਉਂਦੇ ਨੇ, ਆਪਣਾ ਖਹਿੜਾ ਛੁਡਾਉਂਦੇ ਨੇ। ਇਹ ਕਿਹਾ ਜਾ ਰਿਹਾ ਹੈ ਕਿ ਫਿਰੌਤੀ ਦਾ ਧੰਦਾ ਪੰਜਾਬ ਦੇ ਵਿੱਚ ਇੰਨਾ ਵੱਧ ਗਿਆ ਹੈ ਕਿ ਪੰਜਾਹ ਹਜ਼ਾਰ ਤੋਂ ਲੈ ਕੇ ਪੰਜ ਕਰੋੜ ਤੱਕ ਦੀ ਫਿਰੌਤੀ ਉਹ ਮੰਗੀ ਜਾ ਰਹੀ ਹੈ ਤੇ ਵਸੂਲ ਵੀ ਕੀਤੀ ਜਾ ਰਹੀ ਹੈ। ਡਿਪੈਂਡ ਕਰਦਾ ਹੈ ਕਿ ਤੁਸੀਂ ਕਿੱਡੇ ਕੁ ਵੱਡੇ ਕਾਰੋਬਾਰੀ ਹੋ। ਛੋਟੇ ਤੋਂ ਛੋਟੇ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਪੰਜਾਹ ਹਜ਼ਾਰ ਤੋਂ ਇਹ ਰਕਮ ਸ਼ੁਰੂ ਹੋ ਜਾਂਦੀ ਹੈ ਤੇ ਪੰਜ ਕਰੋੜ ਤੱਕ ਜਾਂਦੀ ਹੈ। ਉੱਥੇ ਪੁਲਿਸ ਦੀ ਵਰਕਿੰਗ ਦੇ ਉੱਤੇ ਜਦੋਂ ਅਜਿਹੇ ਸਵਾਲ ਉੱਠਦੇ ਹਨ ਤਾਂ ਵਿਰੋਧੀਆਂ ਨੂੰ ਜ਼ਰੂਰ ਇੱਕ ਮੌਕਾ ਮਿਲਦਾ ਹੈ ਸਰਕਾਰ ਦੇ ਉੱਤੇ, ਸੱਤਾ ਧਿਰ ਦੇ ਉੱਤੇ ਸਵਾਲ ਖੜ੍ਹੇ ਕਰਨ ਦਾ ਕਿ ਇੱਕ ਤਾਂ ਤੁਸੀਂ ਇਹਨਾਂ ਵਾਰਦਾਤਾਂ ਨੂੰ ਰੋਕਣ ਦੇ ਵਿੱਚ ਅਸਫਲ ਹੋ ਔਰ ਦੂਸਰਾ ਤੁਹਾਡੀ ਪੁਲਿਸ ਇਸ ਤਰ੍ਹਾਂ ਦੇ ਬਲੰਡਰ ਕਰ ਰਹੀ ਹੈ, ਸਿਕਿਉਰਿਟੀਆਂ ਵਾਪਸ ਲੈ ਰਹੀ ਹੈ, ਸੁਰੱਖਿਆ ਵਾਪਸ ਲੈ ਰਹੀ ਹੈ, ਜਿਹਦੇ ਨਾਲ ਉਹਨਾਂ ਨੂੰ ਕਤਲ ਕਰਨਾ ਜਾਂ ਨਿਸ਼ਾਨਾ ਬਣਾਉਣਾ ਆਸਾਨ ਹੋ ਜਾਂਦਾ ਹੈ। ਇਹੀ ਗੱਲ ਸਿੱਧੂ ਮੂਸੇਵਾਲੇ ਦੇ ਘਟਨਾਕ੍ਰਮ ਦੇ ਵਿੱਚ ਵੀ ਹੋਈ ਸੀ। ਉੱਥੇ ਵੀ ਸਰਕਾਰ ਨੂੰ ਸਿਕਿਉਰਿਟੀ ਵਾਪਸ ਲੈਣ ਦੇ ਉੱਤੇ ਹੀ ਨਿਸ਼ਾਨਾ ਬਣਾਇਆ ਗਿਆ ਸੀ, ਜਦੋਂ ਕਿ ਜਿਹੜੇ ਸਿਕਿਉਰਿਟੀ ਗਾਰਡ ਹੈ ਸੀ ਉਹਨਾਂ ਨੂੰ ਵੀ ਘਰੇ ਛੱਡ ਕੇ ਹੀ ਸਿੱਧੂ ਮੂਸੇਵਾਲਾ ਨਿਕਲ ਗਿਆ ਸੀ, ਉਹ ਨਾਲ ਨਹੀਂ ਲੈ ਕੇ ਗਿਆ ਸੀ। ਪਰ ਫਿਰ ਵੀ ਵਿਰੋਧੀ ਧਿਰਾਂ ਵੱਲੋਂ ਨਿਸ਼ਾਨਾ ਇਸੇ ਗੱਲ ਤੇ ਸਰਕਾਰ ਨੂੰ ਬਣਾਇਆ ਗਿਆ ਸੀ ਕਿ ਤੁਸੀਂ ਸੁਰੱਖਿਆ ਵਾਪਸ ਲਈ ਤਾਂ ਇਹ ਘਟਨਾ ਘਟੀ। ਲੇਕਿਨ ਹੁਣ ਜੋ ਅਬੋਹਰ ਦਾ ਕਾਂਡ ਹੋਇਆ ਹੈ, ਉਸ ਤੋਂ ਬਾਅਦ ਜਿਵੇਂ ਪਹਿਲਾਂ ਵੀ ਸਾਰਿਆਂ ਨੂੰ ਪਤਾ ਹੈ ਕਿ ਵਿਰੋਧੀ ਧਿਰ ਤੇ ਸੱਤਾ ਧਿਰ ਦੇ ਵਿੱਚ ਇੱਕ ਬਲੇਮ ਗੇਮ ਸ਼ੁਰੂ ਹੋ ਗਿਆ ਹੈ, ਜੋ ਉਹਨਾਂ ਦੇ ਮ੍ਰਿਤਕ ਦੇ ਭਰਾ ਵੱਲੋਂ ਬਿਆਨ ਦਿੱਤਾ ਗਿਆ ਸੀ, ਜਿੱਥੇ ਉਹਨਾਂ ਨੇ ਇਹ ਸਾਫ਼ ਕੀਤਾ ਸੀ ਕਿ ਮੈਂ ਹਿੰਦੁਸਤਾਨ ਦੀ ਸਰਕਾਰ ਦੀ ਗੱਲ ਕਰ ਰਿਹਾ ਹਾਂ, ਮੈਂ ਮੋਦੀ ਜੀ ਨੂੰ ਪੁੱਛ ਰਿਹਾ ਹਾਂ ਕਿ ਇਹਨਾਂ ਬਦਮਾਸ਼ਾਂ ਨੂੰ ਜੇਲ੍ਹਾਂ ਦੇ ਵਿੱਚ ਸੁਰੱਖਿਅਤ ਜਵਾਈਆਂ ਵਾਂਗ ਕਿਉਂ ਬਿਠਾਇਆ ਹੋਇਆ ਹੈ। ਉਸ ਦੇ ਉੱਪਰ ਵਾਰ ਪਲਟਵਾਰ ਸ਼ੁਰੂ ਹੋ ਗਏ ਨੇ। ਅਮਨ ਅਰੋੜਾ ਵੱਲੋਂ ਉਸੇ ਸਟੇਟਮੈਂਟ ਨੂੰ ਲੈ ਕੇ ਬੀਜੇਪੀ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਨੂੰ ਬੀਜੇਪੀ ਵਰਤ ਰਹੀ ਹੈ ਤੇ ਰਵਨੀਤ ਬਿੱਟੂ ਵੱਲੋਂ ਪਲਟਵਾਰ ਕਰਕੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਬਹੁਤ ਹੀ ਘਟੀਆ ਪੱਧਰ ਤੇ ਨੀਚਲੇ ਪੱਧਰ ਦੀ ਰਾਜਨੀਤੀ ਕਰ ਰਹੇ ਹੋ, ਸਾਡੇ ਉੱਪਰ ਜਾਂ ਬੀਜੇਪੀ ਸਰਕਾਰ ਦੇ ਉੱਪਰ ਇਹ ਦੋਸ਼ ਲਾ ਰਹੇ ਹੋ। ਲੇਕਿਨ ਇਹ ਦੋਸ਼ ਨਾ ਤਾਂ ਨਵੇਂ ਨੇ, ਨਾ ਹੀ ਮਨਘੜਤ ਨੇ ਤੇ ਨਾ ਹੀ ਆਮ ਆਦਮੀ ਪਾਰਟੀ ਜਾਂ ਕਿਸੇ ਭਾਜਪਾ ਦੇ ਵਿਰੋਧੀ ਵੱਲੋਂ ਬਣਾਏ ਗਏ ਨੇ। ਬਲਕਿ ਜੇ ਤੁਹਾਨੂੰ ਯਾਦ ਹੋਵੇ, ਜਦੋਂ ਕੈਨੇਡਾ ਦੇ ਵਿੱਚ ਨਿੱਜਰ ਦੀ ਹੱਤਿਆ ਹੋਈ ਸੀ ਜਾਂ ਸੁੱਖਾ ਦੁਨੀਕੇ ਦਾ ਕਤਲ ਹੋਇਆ ਸੀ ਜਾਂ ਪਾਕਿਸਤਾਨ ਦੇ ਵਿੱਚ ਕੁਝ ਸਿੱਖ ਖਾਲਿਸਤਾਨੀ ਐਲੀਮੈਂਟਸ ਦਾ ਜਿਹੜੇ ਉੱਥੇ ਲੋਕ ਰਹਿ ਰਹੇ ਸੀ ਉਹਨਾਂ ਦਾ ਕਤਲ ਹੋਇਆ ਸੀ, ਤਾਂ ਟੀਵੀ ਚੈਨਲਾਂ ਤੇ ਬੈਠ ਕੇ ਕੁਝ ਲੋਕ, ਜਿਨ੍ਹਾਂ ਵਿੱਚੋਂ ਇੱਕ ਕਰਨਲ ਆਰਿਆ ਜਾਂ ਮੇਜਰ ਆਰਿਆ ਵਰਗੇ ਵੀ ਉਹਨਾਂ ਦਾ ਨਾਮ ਲਿਆ ਜਾ ਸਕਦਾ ਹੈ, ਉਹਨਾਂ ਵੱਲੋਂ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਸੀ, ਡਿਬੇਟਾਂ ਦੇ ਵਿੱਚ ਬੈਠ ਕੇ ਕਿਹਾ ਜਾਂਦਾ ਸੀ ਕਿ ਲਾਰੈਂਸ ਇੱਕ ਦੇਸ਼ ਭਗਤ ਗੁੰਡਾ ਹੈ, ਇੱਕ ਦੇਸ਼ ਭਗਤ ਗੈਂਗਸਟਰ ਹੈ ਤੇ ਉਹ ਭਾਰਤ ਮਾਤਾ ਦੀ ਸਰਵਿਸ ਕਰ ਰਿਹਾ ਹੈ, ਸੇਵਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹੀ ਜਿਹੀਆਂ ਗੱਲਾਂ ਜੋ ਬੀਜੇਪੀ ਦੇ ਸਮਰਥਕ ਦੱਸੇ ਜਾਂਦੇ ਨੇ, ਉਹਨਾਂ ਵੱਲੋਂ ਹੀ ਡਿਬੇਟਾਂ ਦੇ ਵਿੱਚ ਬਾਰ-ਬਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਇਸ ਗੱਲ ਨੂੰ ਚੀਖ-ਚੀਖ ਕੇ ਜ਼ੋਰ-ਜ਼ੋਰ ਨਾਲ ਕਿਹਾ ਗਿਆ ਤੇ ਉਹਨਾਂ ਰਿਪੋਰਟਾਂ, ਉਹਨਾਂ ਡਿਬੇਟਾਂ ਦਾ ਹਵਾਲਾ ਦੇ ਕੇ ਹੀ ਕੈਨੇਡਾ ਦੀ ਸਰਕਾਰ ਵੱਲੋਂ ਜਾਂ ਯੂ ਐਸ ਵੱਲੋਂ ਜਦੋਂ ਗੁਰਪਤਵੰਤ ਪੰਨੂ ਦੇ ਖਿਲਾਫ ਇਸ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਗਿਆ ਸੀ, ਉਹਨਾਂ ਦਾ ਜ਼ਿਕਰ ਕੀਤਾ ਗਿਆ ਕਿ ਦੇਖੋ, ਸਰਕਾਰ ਦੇ ਜਿਹੜੇ ਸਮਰਥਕ ਨੇ ਉਹਨਾਂ ਵੱਲੋਂ ਹੀ ਇਸ ਗੱਲਾਂ ਦੀ ਹਾਮੀ ਭਰੀ ਗਈ ਹੈ, ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਹੈ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਇਸਤੇਮਾਲ ਭਾਰਤ ਸਰਕਾਰ ਦੀਆਂ ਖੁਫੀਆ ਏਜੰਸੀਆਂ ਜੋ ਦੇਸ਼ ਦੇ ਵਿਰੁੱਧ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਉਹਨਾਂ ਲੋਕਾਂ ਨੂੰ ਟਾਰਗੇਟ ਕਰਨ ਦੇ ਲਈ ਕਰ ਰਹੀਆਂ ਨੇ। ਔਰ ਇਹ ਵੀ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਤੁਸੀਂ ਖਾਲਿਸਤਾਨ ਮੂਵਮੈਂਟ ਕਹੋ, ਗੈਂਗਸਟਰ ਕਹੋ, ਨਸ਼ੇ ਦਾ ਕਾਰੋਬਾਰ ਕਹੋ, ਹਥਿਆਰਾਂ ਦਾ ਕਾਰੋਬਾਰ ਕਹੋ, ਇਹਦੇ ਵਿੱਚ ਕਿਤੇ ਨਾ ਕਿਤੇ ਲੀਕ ਜਿਹੜੀ ਹੈ ਉਹ ਮਿਟ ਗਈ ਹੈ, ਖਤਮ ਹੋ ਗਈ ਹੈ। ਸਾਰੇ ਧੰਦੇ ਜਿਹੜੇ ਨੇ ਆਪਸ ਦੇ ਵਿੱਚ ਜੁੜੇ ਹੋਏ ਨੇ, ਇੱਕ ਦੂਜੇ ਦੀ ਮਦਦ ਲਈ ਜਾਂਦੀ ਹੈ, ਚਾਹੇ ਉਹ ਹਥਿਆਰਾਂ ਦੀ ਸਮਗਲਿੰਗ ਵਿੱਚ ਹੋਵੇ, ਚਾਹੇ ਉਹ ਨਸ਼ੇ ਦਾ ਪੈਸਾ ਹੋਵੇ, ਹਰ ਇੱਕ ਚੀਜ਼ ਦੀ ਇਸਤੇਮਾਲ ਕੀਤਾ ਜਾਂਦਾ ਹੈ ਤੇ ਸਾਰੇ ਹੀ ਇੱਕ ਦੂਜੇ ਦੇ ਓਵਰਲੈਪ ਕਰ ਰਹੇ ਹਨ। ਪੁਲਿਸ ਦੇ ਉੱਤੇ ਹਮਲੇ ਜਦੋਂ ਗ੍ਰਨੇਡ ਨਾਲ ਹੁੰਦੇ ਨੇ ਤਾਂ ਉਸ ਦੀ ਜ਼ਿੰਮੇਵਾਰੀ ਗੈਂਗਸਟਰ ਲੈਂਦੇ ਨੇ ਤੇ ਇਹ ਸਾਰਾ ਕੁਝ ਚੱਲਦਾ ਹੈ। ਜਦੋਂ ਗੈਂਗਸਟਰ ਗੈਂਗ ਵਾਰ ਦੇ ਵਿੱਚ ਆਪਣੇ ਵਿਰੋਧੀ ਨੂੰ ਮਾਰਦੇ ਨੇ ਤਾਂ ਉਹ ਕਹਿੰਦੇ ਨੇ ਕਿ ਅਸੀਂ ਪੰਥ ਵਾਸਤੇ ਇਹ ਕਰ ਰਹੇ ਹਾਂ, ਅਸੀਂ ਪੰਥ ਦਾ ਕੰਮ ਕਰ ਰਹੇ ਹਾਂ। ਇਹ ਸਾਰਾ ਕੁਝ ਵੀ ਲੋਕਾਂ ਦੇ ਸਾਹਮਣੇ ਹੈ, ਇਹ ਹੋ ਰਿਹਾ ਹੈ। ਲੇਕਿਨ ਇਸ ਦੇ ਨਾਲ ਪੰਜਾਬ ਦਾ ਕੀ ਨੁਕਸਾਨ ਹੋ ਰਿਹਾ ਹੈ, ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਤੇ ਉਸ ਦਾ ਜਵਾਬ ਦੇਣ ਦਾ, ਉਸ ਦਾ ਸੋਲੂਸ਼ਨ, ਉਸ ਦਾ ਹੱਲ ਕੱਢਣ ਦੀ ਕੋਸ਼ਿਸ਼ ਕਿਸੇ ਵੱਲੋਂ ਵੀ ਨਹੀਂ ਕੀਤੀ ਜਾ ਰਹੀ। ਜੇ ਏਜੰਸੀਆਂ ਆਪਣੇ ਫਾਇਦੇ ਵਾਸਤੇ ਇਹਨਾਂ ਦੀ ਵਰਤੋਂ ਕਰਨਗੀਆਂ ਤਾਂ ਉਹ ਬਦਲੇ ਵਿੱਚ ਆਪਣਾ ਪਾਉਂਡ ਵੀ ਜਿਹੜਾ ਹੈ ਐਕਸਟ੍ਰੈਕਟ ਕਰਨਗੇ, ਆਪਣੇ ਕਾਰੋਬਾਰ ਨੂੰ ਵੀ ਵਧਾਉਣਗੇ। ਇਹ ਵੀ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ ਕਿ ਇਕੱਲਾ ਲਾਰੈਂਸ ਨਹੀਂ, ਜੇਲ੍ਹਾਂ ਦੇ ਵਿੱਚ ਬੈਠ ਕੇ ਬਹੁਤ ਗੈਂਗਸਟਰ ਜਿਹੜੇ ਨੇ ਆਪਣਾ ਕਾਰੋਬਾਰ ਚਲਾ ਰਹੇ ਨੇ। ਇੱਕ ਸੁਰੱਖਿਅਤ ਮਾਹੌਲ ਦੇ ਵਿੱਚ ਬਹਿ ਕੇ ਉਹ ਆਪਣੇ ਕੰਮ ਨੂੰ, ਆਪਣੇ ਬਿਜ਼ਨਸ ਨੂੰ ਵਧਾ ਰਹੇ ਨੇ ਤੇ ਉੱਥੋਂ ਫੋਨ ਉਹਨਾਂ ਕੋਲ ਰੈਡੀਲੀ ਅਵੇਲੇਬਲ ਨੇ, ਉਪਲਬਧ ਨੇ ਤੇ ਫੋਨਾਂ ਦੇ ਜ਼ਰੀਏ ਉਹ ਸੋਸ਼ਲ ਮੀਡੀਆ ਤੇ ਵੀ ਨੇ, ਆਪਣੇ ਗੈਂਗ ਮੈਂਬਰਾਂ ਦੇ ਨਾਲ ਸੰਪਰਕ ਦੇ ਵਿੱਚ ਵੀ ਨੇ ਤੇ ਸਾਰੇ ਕਾਰੋਬਾਰ ਨੂੰ ਚਲਾ ਰਹੇ ਨੇ ਤੇ ਪੁਲਿਸ ਦੀ ਸੁਰੱਖਿਆ ਵਿੱਚ ਬੈਠੇ ਨੇ। ਕਾਨੂੰਨ ਤੋਂ ਉਹਨਾਂ ਨੂੰ ਇੱਕ ਤਰੀਕੇ ਨਾਲ ਇੱਕ ਢਾਲ ਮਿਲੀ ਹੋਈ ਹੈ। ਜਦੋਂ ਵੀ ਕਿਸੇ ਵਾਰਦਾਤ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਹੈ ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਡਿਫੈਂਸ ਹੀ ਇਹ ਹੁੰਦਾ ਹੈ ਕਿ ਮੈਂ ਤਾਂ ਇੰਨੇ ਲੰਬੇ ਸਮੇਂ ਤੋਂ ਜੇਲ੍ਹ ਵਿੱਚ ਬੰਦ ਹਾਂ, ਮੈਂ ਕਿਵੇਂ ਇਸ ਦੇ ਵਿੱਚ ਸ਼ਾਮਲ ਹੋ ਸਕਦਾ ਹਾਂ। ਸੋ ਕਾਨੂੰਨੀ ਢਾਲ ਵੀ ਮਿਲਦੀ ਹੈ, ਵਿਰੋਧੀਆਂ ਤੋਂ ਸੁਰੱਖਿਆ ਵੀ ਮਿਲਦੀ ਹੈ ਤੇ ਉਹਨਾਂ ਦੇ ਕਾਰੋਬਾਰ ਵੀ ਵੱਧ ਫੁੱਲ ਰਹੇ ਨੇ। ਕੱਲ੍ਹ ਹੀ ਇੱਕ ਐਨ ਡੀ ਟੀ ਵੀ ਦੇ ਵਿੱਚ ਡਿਟੇਲ ਰਿਪੋਰਟ ਇਸ ਇਸ ਦੇ ਉੱਪਰ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਦੇ ਵਿੱਚ ਬੜੇ ਡਿਟੇਲ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਲੋਕਾਂ ਦੇ ਨਾਲ ਕੀਤੀ ਗਈ ਸੀ। ਖੈਰ, ਗੱਲ ਜੋ ਵੀ ਹੋਵੇ, ਸਰਕਾਰਾਂ ਦੀ ਸ਼ਹਿ ਹੋਵੇ ਜਾਂ ਨਾ ਹੋਵੇ, ਇਹ ਗੱਲ ਤਾਂ ਸਾਰਿਆਂ ਨੂੰ ਸਾਫ਼ ਹੈ, ਕੋਈ ਵੀ ਗੈਂਗਸਟਰ ਹੈ ਉਹ ਵੱਧ ਫੁੱਲ ਤਾਂ ਹੀ ਸਕਦਾ ਹੈ ਜਦੋਂ ਤੱਕ ਸਿਆਸੀ ਕੋਈ ਨਾ ਕੋਈ ਹੱਥ ਉਸਦੇ ਪਿੱਛੇ ਹੋਵੇ, ਔਰ ਇਹ ਸਿਆਸਤਦਾਨ ਜਿਹੜੇ ਨੇ ਉਹ ਹਮੇਸ਼ਾ ਗੈਂਗਸਟਰਾਂ ਨੂੰ ਆਪਣੇ ਕੰਮ ਵਾਸਤੇ, ਆਪਣੇ ਵਿਰੋਧੀਆਂ ਨੂੰ ਚੁੱਪ ਕਰਾਉਣ ਵਾਸਤੇ, ਡਰਾਉਣ ਧਮਕਾਉਣ ਵਾਸਤੇ ਵਰਤਦੇ ਨੇ। ਇਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ। ਔਰ ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਤੱਕ ਇਹ ਗੈਂਗਸਟਰ ਆਪਣੇ ਤੱਕ ਸੀਮਤ ਰਹਿੰਦੇ ਨੇ ਉਦੋਂ ਤੱਕ ਪੁਲਿਸ ਵੀ ਇਹਨਾਂ ਨੂੰ ਕੁਛ ਨਹੀਂ ਕਹਿੰਦੀ, ਕਿਉਂਕਿ ਇਸ਼ਾਰਾ ਸਿਆਸੀ ਧਿਰਾਂ ਵੱਲੋਂ ਆਇਆ ਹੁੰਦਾ ਹੈ। ਔਰ ਜਦੋਂ ਇਹ ਗੈਂਗਸਟਰ ਕਿਸੇ ਪੁਲਿਸ ਵਾਲੇ ਤੇ ਹੱਥ ਚੱਕਦੇ ਨੇ, ਉਹ ਆਪਣੀ ਇੱਕ ਲਿਮਿਟ ਨੂੰ ਕ੍ਰਾਸ ਕਰ ਜਾਂਦੇ ਨੇ, ਫੇਰ ਹੀ ਪੁਲਿਸ ਇਹਨਾਂ ਦੇ ਉੱਤੇ ਕੋਈ ਨਾ ਕੋਈ ਐਕਸ਼ਨ ਲੈਂਦੀ ਹੈ। ਚਾਹੇ ਤੁਸੀਂ ਜੈਪਾਲ ਭੁੱਲਰ ਦਾ ਕੇਸ ਦੇਖ ਲਓ, ਜਦੋਂ ਤੱਕ ਉਸਨੇ ਜਗਰਾਉਂ ਦੇ ਵਿੱਚ ਦੋ ਏਐਸਆਈਆਂ ਨੂੰ ਗੋਲੀ ਨਹੀਂ ਮਾਰੀ ਸੀ ਉਦੋਂ ਤੱਕ ਉਹ ਵੱਧ ਫੁੱਲ ਰਿਹਾ ਸੀ, ਕਿਸੇ ਨੇ ਉਹਨੂੰ ਕੋਈ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਉਹਨੂੰ ਟਰੈਕ ਨਹੀਂ ਕੀਤਾ ਗਿਆ। ਲੇਕਿਨ ਜਦੋਂ ਪੁਲਿਸ ਤੇ ਹਮਲਾ ਹੋਇਆ ਤਾਂ ਕੁਝ ਦਿਨਾਂ ਦੇ ਅੰਦਰ ਹੀ ਉਹਨੂੰ ਕਲਕੱਤੇ ਤੋਂ ਜਾ ਕੇ ਵੀ ਲੱਭ ਲਿਆ ਤੇ ਉਸ ਦਾ ਐਨਕਾਊਂਟਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਕੀ ਸਿਰਫ ਉਦੋਂ ਹੀ ਪੁਲਿਸ ਹਰਕਤ ਦੇ ਵਿੱਚ ਆਏਗੀ ਜਦੋਂ ਉਹਨਾਂ ਦੇ ਉੱਤੇ ਹਮਲਾ ਹੁੰਦਾ ਹੈ? ਉਦੋਂ ਤੱਕ ਲੋਕ ਚਾਹੇ ਮਰਦੇ ਰਹਿਣ, ਲੋਕਾਂ ਨੂੰ ਲੁੱਟਿਆ ਜਾਂਦਾ ਰਹੇ, ਪੁਲਿਸ ਕੋਈ ਕਾਰਵਾਈ ਨਹੀਂ ਕਰੇਗੀ, ਕਿਉਂਕਿ ਉਹਨਾਂ ਨੂੰ ਜਿਹੜੇ ਸਿਆਸੀ ਆਕਾ ਨੇ ਜਾਂ ਸਿਆਸੀ ਲੀਡਰ ਨੇ ਉਹਨਾਂ ਵੱਲੋਂ ਇਸ਼ਾਰਾ ਨਹੀਂ ਹੁੰਦਾ। ਇਹ ਸੱਚਾਈ ਹੈ ਕਿ ਲੋਕ ਉਦੋਂ ਤੱਕ ਇਹ ਸਭ ਕੁਝ ਸਹਿਣ ਕਰਦੇ ਰਹਿਣਗੇ ਤੇ ਇਹ ਉਵੇਂ ਹੀ ਚੱਲਦਾ ਰਹੇਗਾ ਜਿਵੇਂ ਚੱਲ ਰਿਹਾ ਹੈ, ਜਾਂ ਇਹ ਲੋਕਾਂ ਦਾ ਗੁੱਸਾ ਕਿਤੇ ਨਾ ਕਿਤੇ ਕੋਈ ਰੰਗ ਲਿਆਵੇਗਾ ਤੇ ਸ਼ਾਇਦ ਸਰਕਾਰਾਂ ਇਸ ਗੱਲ ਨੂੰ ਸੋਚਣ ਤੇ ਮਜਬੂਰ ਹੋ ਜਾਣ ਕਿ ਸਾਨੂੰ ਇਸ ਵੱਧ ਫੁੱਲ ਰਹੇ ਕ੍ਰਾਈਮ ਤੇ ਕਿਤੇ ਨਾ ਕਿਤੇ ਇਸ ਤੇ ਠੱਲ ਪਾਉਣੀ ਪਵੇਗੀ, ਇਸ ਨੂੰ ਰੋਕਣਾ ਪਵੇਗਾ, ਤਾਂ ਕਿ ਇੰਨੇ ਵੱਡੇ ਪੱਧਰ ਤੇ ਲੋਕਾਂ ਨੂੰ ਨਿਸ਼ਾਨਾ ਨਾ ਬਣਾਇਆ ਜਾਏ ਕਿ ਛੋਟੇ ਤੋਂ ਛੋਟਾ ਵਪਾਰੀ ਤੇ ਵੱਡੇ ਤੋਂ ਵੱਡਾ ਵਪਾਰੀ ਸਾਰਿਆਂ ਨੂੰ ਹੀ ਨਿਸ਼ਾਨੇ ਤੇ ਲੈ ਲਿਆ ਜਾਵੇ ਤੇ ਕੋਈ ਵੀ ਜਿਹੜਾ ਬੰਦਾ ਹੈ ਉਹ ਸੇਫ ਮਹਿਸੂਸ ਨਾ ਕਰੇ। ਕਿਸੇ ਤੇ ਕਦੇ ਵੀ ਅਟੈਕ ਹੋ ਸਕਦਾ ਹੈ, ਕਦੇ ਵੀ ਕਿਸੇ ਤੇ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾ ਸਕਦਾ ਹੈ। ਤੇ ਜੇ ਜ਼ਿੰਦਗੀ ਚਾਹੀਦੀ ਹੈ ਤਾਂ ਤੁਸੀਂ ਜਿੰਨੀ ਜ਼ਿੰਦਗੀ ਭਰ ਦੀ ਕਮਾਈ ਕੀਤੀ ਹੈ ਉਹ ਕਿਸੇ ਹੋਰ ਦੇ ਹਵਾਲੇ ਕਰ ਲਓ। ਇਹੀ ਜੀਵਨ ਰਹਿ ਗਿਆ ਹੈ। ਇਸੇ ਤਰੀਕੇ ਨਾਲ ਹੀ ਕੀ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਚੱਲੇਗੀ? ਇਹ ਸਵਾਲ ਬਹੁਤ ਵੱਡਾ ਹੈ ਤੇ ਇਹ ਸੱਤਾ ਧਿਰ ਦੇ ਸਾਹਮਣੇ ਸਵਾਲ ਬੜੇ ਜ਼ੋਰ ਦੇ ਨਾਲ ਪੁੱਛਿਆ ਜਾ ਰਿਹਾ ਹੈ। ਉਮੀਦ ਕਰਦੇ ਹਾਂ ਕਿ ਸੱਤਾ ਧਿਰ ਆਪਣੀ ਜ਼ਿੰਮੇਵਾਰੀ ਨੂੰ ਸਮਝੇਗੀ, ਸਰਕਾਰ ਇਸ ਦਾ ਕੋਈ ਨਾ ਕੋਈ ਹੱਲ ਕੱਢਣ ਦੀ ਫੌਰੀ ਤੌਰ ਤੇ ਕੋਸ਼ਿਸ਼ ਕਰੇਗੀ ਤੇ ਸਿਰਫ ਲੜਾਈ ਬਿਆਨਾਂ ਤੱਕ ਹੀ ਸੀਮਿਤ ਨਹੀਂ ਰਹੇਗੀ, ਕੋਈ ਐਕਸ਼ਨ ਲੋਕਾਂ ਨੂੰ ਦੇਖਣ ਨੂੰ ਵੀ ਮਿਲੇਗਾ। ਇਸੇ ਉਮੀਦ ਦੇ ਨਾਲ ਤੁਹਾਡੇ ਸਾਰਿਆਂ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।